ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਅੱਜ ਸਮਾਣਾ ਦੇ ਬੱਸ ਸਟੈਂਡ ਦੇ ਵਿੱਚ ਫਿਰ ਪਹੁੰਚੇ ਹਾਂ। ਜੇ ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਬੇਸ਼ੱਕ ਲਗਾਤਾਰ ਜਿਹੜੇ ਨੇ ਵਾਅਦੇ ਕੀਤੇ ਜਾਂਦੇ ਨੇ ਕਿ ਅਸੀਂ ਜਿਹੜੀ ਹੈ ਲਗਾਤਾਰ ਜਿਹੜੀ ਹੈ ਹੁਣ ਕਰਪਸ਼ਨ ਰੋਕ ਰਹੇ ਹਾਂ। ਜੇ ਗੱਲ ਕਰੀਏ ਤਾਂ ਸਮਾਣਾ ਦੇ ਬੱਸ ਸਟੈਂਡ ਦੇ ਪਿਛਲੇ ਪਾਸੇ ਇੱਕ ਮਾਰਕੀਟ ਕੱਟੀ ਜਾਂਦੀ ਹੈ, ਜਿਸ ਦੇ ਵਿੱਚ ਦੁਕਾਨਾਂ ਬਣਾਈਆਂ ਜਾਂਦੀਆਂ ਨੇ। ਬੇਸ਼ੱਕ ਜਿਹੜੀ ਹੈ ਨਗਰ ਕੌਂਸਲ ਦੇ ਵੱਲੋਂ ਪਰਮਿਸ਼ਨ ਲਈ ਜਾਂਦੀ ਹੈ, ਪਰ ਪਰਮਿਸ਼ਨ ਜਿਹੜੀ ਹੈ ਦੂਸਰੇ ਸਾਈਡ ਦੀ ਲਈ ਜਾਂਦੀ ਹੈ ਤੇ ਬੱਸ ਸਟੈਂਡ ਦੇ ਅੰਦਰ ਜਿਹੜਾ ਹੈ ਇੱਧਰਲੇ ਪਾਸੋਂ ਹੁਣ ਸ਼ਟਰ ਕੱਢ ਕੇ ਕਿਤੇ ਨਾ ਕਿਤੇ ਭੂ ਮਾਫੀਆ ਜਿਹੜੇ ਨੇ ਲਗਾਤਾਰ ਸਰਗਰਮ ਹੁੰਦੇ ਦਿਖਾਈ ਦੇ ਰਹੇ ਨੇ। ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਇਸ ਪਾਸੇ ਜਿਹੜੀਆਂ ਨੇ ਤਸ ਲਗਾਤਾਰ ਇਹਨਾਂ ਵੱਲੋਂ ਜਿਹੜੀਆਂ ਟੈਕਸੀਆਂ ਰੱਖਣੀਆਂ ਜਿਹੜੀਆਂ ਬਾਹਰ ਬੱਸ ਸਟੈਂਡ ਦੇ ਲਗਾਣੀਆਂ ਸ਼ੁਰੂ ਕਰ ਦਿੱਤੀਆਂ ਨੇ। ਲਗਾਤਾਰ ਕਿਤੇ ਨਾ ਕਿਤੇ ਹੁਣ ਜਿਹੜਾ ਭੂ ਮਾਫੀਆ ਹੈ ਸ਼ਹਿਰ ਦੇ ਵਿੱਚ ਸਰਗਰਮ ਹੁੰਦੇ ਦਿਖਾਈ ਦੇ ਰਹੇ ਨੇ। ਤੇ ਇਸ ਪਾਸੇ ਜਿਹੜਾ ਲਗਾਤਾਰ ਕਿਸੇ ਵੀ ਪਾਸੇ ਜਿਹੜਾ ਹੁਣ ਦੁਕਾਨਾਂ ਦੇ ਉੱਪਰ ਜਿਹੜਾ ਹੈ ਨਗਰ ਕੌਂਸਲ ਦੇ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ। ਦੇਖ ਸਕਦੇ ਹੋ ਕਿ ਇਹ ਜਿਹੜੀਆਂ ਦੁਕਾਨਾਂ ਨੇ, ਇਹਨਾਂ ਦੁਕਾਨਾਂ ਦੇ ਜਿਹੜੇ ਸ਼ਟਰ ਨੇ ਇਸ ਪਾਸੇ ਕੱਢ ਦਿੱਤੇ ਕਿ ਜਿਹੜੀ ਇਹਨਾਂ ਦੀ ਡਿਵੈਲਪਮੈਂਟ ਹੈ ਉਹ ਇਧਰਲੇ ਪਾਸੇ ਕੀਤੀ ਜਾਂਦੀ ਹੈ, ਪਰ ਦੂਸਰੇ ਪਾਸੋਂ ਜਿਹੜੀ ਹੈ ਇਹਨਾਂ ਦੇ ਲਗਾਤਾਰ ਜਿਹੜੀ ਹੈ ਸਰਕਾਰ ਦੇ ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਜਿਹੜੀ ਹੈ ਮਿਰਚਾਂ ਪਾ ਕੇ ਟੈਕਸ ਵੀ ਚੋਰੀ ਕੀਤਾ ਜਾਂਦਾ ਹੈ। ਪਰਮਿਸ਼ਨ ਜਿਹੜੀ ਹੈ ਪਰਲੇ ਸਾਈਡ ਦੀ ਲਈ ਜਾਂਦੀ ਹੈ ਤੇ ਸ਼ਟਰ ਜਿਹੜੇ ਨੇ ਇਸ ਤਰਫ ਨੂੰ ਕੱਢੇ ਜਾਂਦੇ ਨੇ। ਲਗਾਤਾਰ ਇਹ ਚੀਜ਼ਾਂ ਜਿਹੜੀਆਂ ਨੇ ਹੁਣ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਵੀ ਬਣਦੀਆਂ ਜਾ ਰਹੀਆਂ ਨੇ। ਲਗਾਤਾਰ ਜਿਹੜਾ ਹੁਣ ਸ਼ਹਿਰ ਦੇ ਵਿੱਚ ਭੂ ਮਾਫੀਆ ਨੇ ਉਹਨਾਂ ਵੱਲੋਂ ਕਿਤੇ ਨਾ ਕਿਤੇ ਆਪਣੇ ਜਿਹੜੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਗਏ ਨੇ। ਬੇਸ਼ੱਕ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹਾ ਜਾਂਦਾ ਸੀ ਕਿ ਜਿਹੜੇ ਅਪ- ਇੱਕ ਤਾਂ ਪੰਜਾਬ ਦੇ ਵਿੱਚ ਅਫਸਰਗਿਰੀ ਹੈ ਤੇ ਜਿਹੜੀ ਦੂਜੀ ਹੈ ਰਿਸ਼ਵਤਖੋਰੀ ਹੈ, ਉਹ ਨਹੀਂ ਚੱਲਣੀ। ਪਰ ਲਗਾਤਾਰ ਕਿਤੇ ਨਾ ਕਿਤੇ ਹੁਣ ਜਿਹੜੀ ਰਿਸ਼ਵਤਖੋਰੀ ਹੈ ਉਹ ਇਹ ਚੀਜ਼ਾਂ ਸਾਹਮਣੇ ਜ਼ਾਹਿਰ ਹੁੰਦੀਆਂ ਨੇ ਕਿ ਜਿਹੜੀ ਸਰਕਾਰਾਂ ਦੀ ਨਿਗਾਹ ਦੇ ਵਿੱਚ ਨਹੀਂ ਆਉਂਦੀਆਂ ਤੇ ਨਿਚਲੇ ਜਿਹੜੇ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਜਿਹੜਾ ਰਲ ਮਿਲ ਕੇ ਇਹ ਕੰਮ ਕੀਤਾ ਜਾਂਦਾ ਹੈ। ਇੱਕ ਵਾਰ ਤਸਵੀਰਾਂ ਦੁਕਾਨਾਂ ਦੀਆਂ ਜ਼ਰੂਰ ਦਿਖਾ ਦਿੱਤੀਆਂ ਜਾਣ। ਇਹ ਦੁਕਾਨਾਂ ਜਿਹੜੀਆਂ ਨੇ ਲਗਾਤਾਰ ਹੁਣ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣਦੀਆਂ ਜਾ ਰਹੀਆਂ ਨੇ। ਜੇ ਗੱਲ ਕਰੀਏ ਤਾਂ ਲਗਭਗ ਹਾਲੇ ਵੀ ਇਹਨਾਂ ਸ਼ਟਰਾਂ ਦਾ ਜਿਹੜਾ ਕੰਮ ਚੱਲਦਾ ਹੈ ਤੇ ਸ਼ਟਰ ਦੂਸਰੇ ਪਾਸੇ ਕੱਢੇ ਜਾਂਦੇ ਨੇ। ਇਸ ਸਬੰਧ ਦੇ ਵਿੱਚ ਜਿਹੜੇ ਨਗਰ ਕੌਂਸਲ ਦੇ ਈਓ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਜਿਹੜਾ ਇਹ ਬੱਸ ਸਟੈਂਡ ਹੈ ਹੁਣ ਚਰਚਾ ਦਾ ਵਿਸ਼ਾ ਬਣ ਚੁੱਕਿਆ। ਦੇਖ ਸਕਦੇ ਹੋ ਕਿ ਦੂਸਰੇ ਪਾਸੇ ਇਸ ਬੱਸ ਸਟੈਂਡ ਦੇ ਵਿੱਚ ਬੱਸਾਂ ਨੇ ਸਫ਼ਰ ਤੈਅ ਕਰਨਾ ਹੁੰਦਾ ਹੈ ਤੇ ਇਸ ਪਾਸੇ ਜਿਹੜੀਆਂ ਨੇ ਗੱਡੀਆਂ ਇੰਨੀਆਂ ਇੰਨੀਆਂ ਆਪਣਾ ਜਿਹੜਾ ਰਾਮ ਲੱਕਦੀਆਂ ਨੇ ਤੇ ਲਗਾਤਾਰ ਕਿਤੇ ਨਾ ਕਿਤੇ ਹੁਣ ਇਹ ਜਿਹੜਾ ਚਰਚਾ ਦਾ ਵਿਸ਼ਾ ਵੀ ਬਣਦਾ ਜਾ ਰਿਹਾ ਹੈ। ਗੱਡੀਆਂ ਇਸ ਤਰੀਕੇ ਨਾਲ ਸੜਕਾਂ ਦੇ ਉੱਤੇ ਖੜੀਆਂ ਕਰ ਰੱਖੀਆਂ ਨੇ ਤੇ ਜਦੋਂ ਮੀਂਹ ਕਣੀ ਦਾ ਟਾਈਮ ਹੁੰਦਾ ਹੈ ਤਾਂ ਇੱਥੋਂ ਲੰਘਣਾ ਵੀ ਲੋਕਾਂ ਦਾ ਔਖਾ ਹੋ ਜਾਂਦਾ ਹੈ, ਤਾਂ ਕਿ ਜੇ ਹਾਲਾਤ ਜਿਹੜੇ ਨੇ ਲਗਾਤਾਰ ਹੁਣ ਤਰਸਯੋਗ ਬਣਦੇ ਜਾ ਰਹੇ ਨੇ। ਲਗਾਤਾਰ ਭੂ ਮਾਫੀਆ ਵੱਲੋਂ ਬੱਸ ਸਟੈਂਡ ਦੇ ਉੱਪਰ ਆਲੇ ਦੁਆਲੇ ਹੁਣ ਕਬਜ਼ਾ ਕੀਤਾ ਜਾ ਰਿਹਾ ਹੈ ਤੇ ਸਰਕਾਰ ਜਿਹੜੀ ਹੈ ਹਲੇ ਤੱਕ ਚੁੱਪ ਧਾਰ ਕੇ ਬੈਠੀ ਹੋਈ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਐਡੇ ਐਡੇ ਬੋਰਡ ਲਾ ਕੇ ਆਪਣਾ ਪ੍ਰਚਾਰ ਕਰਿਆ ਜਾਂਦਾ ਹੈ ਤੇ ਮੋਟੇ ਤਰੀਕੇ ਦੇ ਨਾਲ ਜਿਹੜਾ ਹੈ ਇਹ ਦੁਕਾਨਾਂ ਹੁਣ ਰੈਂਟ ਤੇ ਚਾੜੀਆਂ ਜਾਂਦੀਆਂ ਨੇ, ਪਰਮਿਸ਼ਨਾਂ ਦੂਸਰੇ ਸਾਈਡ ਦੀਆਂ ਤੇ ਜਿਹੜਾ ਪੈਸਾ ਹੈ ਮੋਟੇ ਲੈਵਲ ਦਾ। ਦੇਖ ਸਕਦੇ ਹੋ ਇਹ ਜਿਹੜੀ ਇਸ ਨਾਮ ਦੀ ਮਾਰਕੀਟ ਕੱਟੀ ਜਾਂਦੀ ਹੈ ਤੇ ਇਸ ਪਾਸੇ ਜਿਹੜੀ ਹੈ ਸਾਰੀ ਐਨਓਸੀ ਦੀਆਂ ਪਰਮਿਸ਼ਨਾਂ, ਬਿਲਡਿੰਗ ਖੜਾ ਕਰਨ ਦੇ ਲਈ ਢਾਂਚਾ, ਸਾਰਾ ਜਿਹੜਾ ਨਕਸ਼ਾ ਹੈ ਇਸ ਪਾਸੋਂ ਤਿਆਰ ਕਰਿਆ ਜਾਂਦਾ ਹੈ, ਪਰ ਦੂਸਰੇ ਪਾਸੇ ਸ਼ਟਰ ਲਗਾ ਕੇ ਇਹਨਾਂ ਦੁਕਾਨਾਂ ਦੀਆਂ ਜਿਹੜੀਆਂ ਕਰੋੜਾਂ ਅਰਬਾਂ ਦੀਆਂ ਵੈਲਿਊਆਂ ਵਧਾ ਕੇ ਕੰਮ ਲਿਆ ਜਾਂਦਾ ਹੈ। ਲਗਾਤਾਰ ਕਈ ਜਿਹੜੇ ਸਵਾਲ ਨੇ ਨਗਰ ਕੌਂਸਲ ਦੇ ਉੱਪਰ ਹੁਣ ਖੜੇ ਹੁੰਦੇ ਵੀ ਦਿਖਾਈ ਦੇ ਰਹੇ ਨੇ। ਦੇਖਦੇ ਹਾਂ ਕਦੋਂ ਤੱਕ ਸਰਕਾਰ ਦੀ ਨਿਗਾਹ ਤੋਂ ਅਜਿਹੇ ਜਿਹੜੇ ਕੰਮ ਨੇ ਇੱਕ ਸਾਈਡ ਤੇ ਹੋ ਕੇ ਰਹਿੰਦੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.